ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਪਾਲ ਦੀਆਂ ਜਿਹੜੀਆਂ ਭੇਡਾਂ ਨੇ ਕਦੀੜਾਂ ਨੇ ਮੈਨੂੰ ਗਲਾਂ ਦੇਣ ਵਾਲੀਆਂ ਨੇ ਹੁਣ ਸੁਣਿਓ ਚੰਗੇ ਤਰ੍ਹਾਂ ਚਲੂਣੇ ਵਧੀਆ ਲੜਨਗੇ ਹੋ ਮਿਰਚਾਂ ਵੀ ਲੜਨੀਆਂ ਚੰਗੇ ਤਰ੍ਹਾਂ ਬੂਟਾ ਸਿੰਘ ਨੇ ਅੱਜ ਤੱਕ ਜੋ ਬੋਲੇ ਆ ਨਾ ਸੱਚ ਬੋਲੇ ਆ ਹਕੀਕਤ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਆ ਅਛਾ ਕਿਹੜੀ ਅਰਬ ਕੰਟਰੀ ਆ ਉਹ ਜੂ ਏ ਇਹ ਆਹੀ ਹੈ ਨਾ ਉਹਦਾ ਡਬਈ ਕਹਿ ਲੋ ਅਰਬ ਕੰਟਰੀ ਕਹਿ ਲੋ ਜਿੱਥੇ ਜਿਆਦਾ ਮੁਸਲਮਾਨ ਰਹਿੰਦੇ ਨੇ ਉਹ ਕਹਿ ਲੋ ਮਤਲਬ ਇੱਕ ਔਰਤ ਨੂੰ ਮਾਰਨ ਵਾਲਾ ਅੰਮ੍ਰਿਤਪਾਲ ਭਗੌੜਾ ਹੋ ਗਿਆ ਦੇਖੋ ਤੁਸੀਂ ਕਰਤੂਤਾ ਕੀ ਨੇ ਜਿਹੜਾ ਭਗੌੜਾ ਹੋਇਆ ਹੈ ਜਿਹੜੀ ਪੁਲਿਸ ਦੀ ਅਪਡੇਟ ਨਮੀ ਆਈ ਹੈ ਬਠਿੰਡਾ ਐਸਐਸਪੀ ਮੈਡਮ ਨੇ ਜਿਹੜਾ ਖੁਲਾਸਾ ਕੀਤਾ ਹਾਲਾਂਕਿ ਜੋ ਪਹਿਲਾਂ ਮੈਂ ਕਿਆਸ ਲਾਈਆਂ ਕਿਆਸ ਰਾਈਆਂ ਲਾਈਆਂ ਸ਼ਲੋਕ ਇਹ ਕਹਿੰਦੇ ਸੀ ਨਾ ਉਹ ਸੱਚ ਹੀ ਹੁੰਦਾ ਇਹ ਕੁੜੀ ਨੂੰ ਕਿੱਦਾਂ ਮਾਰਿਆ ਪਹਿਲਾਂ ਇਹਨਾਂ ਨੇ ਉਹਦੇ ਦੋਨੋਂ ਫੋਨ ਫੜੇ ਫੋਨ ਫੜ ਕੇ ਪਾਸਪੋਰਟ ਨੰਬਰ ਮੰਗੇ ਕਿਉਂ ਮੰਗੇ ਉਹ ਫੋਨ ਵਿੱਚ ਐਸਾ ਕੀ ਸੀ ਜਿਹੜੇ ਇਹ ਕੁੜੀ ਤੋਂ ਪਾਸਪੋਰਟ ਮੰਗਦੇ ਸੀ ਫੋਨ ਫੜ ਕੇ ਮਤਲਬ ਉਹ ਕੁੜੀ ਕੋਲੇ ਇਹਨਾਂ ਦੀਆਂ ਅਸ਼ਲੀਲ ਵੀਡੀਓ ਅਮਰਤਪਾਲ ਮੈਰੋ ਵਰਗੀਆਂ ਹੈਗੀਆਂ ਸੀ ਸ਼ੱਕ ਤਾਂ ਇਹ ਵੀ ਪੈਂਦਾ ਵੀ ਉਹਦੇ ਨਾਲ ਜਿਹੜਾ ਰੇਪ ਕੀਤਾ ਇਹਨਾਂ ਨੇ ਇੱਕ ਵਾਰ ਨਹੀਂ ਪਹਿਲਾਂ ਵੀ ਕੀਤਾ ਹੈ। ਮਤਲਬ ਜਾਨੀ ਕਿ ਉਹ ਵੀਡੀਓ ਉਹ ਆਡੀਓ ਉਹ ਕੁੜੀ ਨੇ ਇਹਨਾਂ ਕੰਜਰਾਂ ਦੀਆਂ ਆਪਣੇ ਫੋਨਾਂ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਸੀ। ਤੇ ਜਦੋਂ ਪਾਸਵਰਡ ਲੈ ਕੇ ਫੋਨ ਫੜ ਲਏ ਸਾਰਾ ਕੁਝ ਡਿਲੀਟ ਕਰ ਦਿੱਤਾ ਉਹਦੀਆਂ ਐਡੀਆਂ ਲੈ ਲਈਆਂ ਤੇ ਉਹ ਤੋਂ ਬਾਅਦ ਦੇ ਵਿੱਚ ਉਹ ਕੁੜੀ ਨੂੰ ਇਹ ਮਾਰ ਦਿੰਦੇ ਆ। ਮਲਕੇ ਬਲਾਤਕਾਰ ਇੱਕ ਵਾਰ ਹੀ ਨਹੀਂ ਉਹ ਕੁੜੀ ਨਾਲ ਪਹਿਲਾਂ ਵੀ ਹੋਇਆ ਚਲੋ ਇਹ ਤਾਂ ਗੱਲ ਹੋਈ ਨਿਬੜੀ ਹੁਣ ਜਿਹੜੀਆਂ ਭੇਡਾਂ ਉਹਦੇ ਹੱਕ ਵਿੱਚ ਖੜੀਆਂ ਸੀ ਉਹਨਾਂ ਨੂੰ ਡੁੱਬਣ ਵਾਸਤੇ ਚੱਪਣੀ ਚਾਹੀਦੀ ਐ ਮੈਨੂੰ ਫੋਨ ਕਰ ਲਿਓ ਪਹਿਲਾਂ ਵੀ ਪੁਕਾਈ ਮਾਰੀ ਉਹਨੂੰ ਮੈਂ ਭੇਜ ਦੂੰ ਚੱਪਣੀ ਨਾ ਘਡੋਬ ਕੇ ਮਰਿਓ ਹੁਣ ਆ ਇੱਕ ਬੀਬੀ ਵਕੀਲ ਜਿਹੜੀ ਕਹਿੰਦੀ ਮੈਂ ਫਿਰ ਇਹ ਕੇਸ ਲੜੂੰਗੀ ਹੁਣ ਉਹ ਬੀਬੀ ਨੂੰ ਬੇਨਤੀ ਐ ਉਹ ਤਾਂ ਭੱਜ ਗਿਆ ਰਪਕੰਟਰੀ ਭਗੜਾ ਹੋ ਗਿਆ ਹੁਣ ਉੱਥੋਂ ਬੈਠੇ ਦਾ ਕਿਸ ਲੜੋਂਗੇ ਤੁਸੀਂ ਮਾਣੀ ਮੋਟੀ ਸ਼ਰਮ ਹਜਾ ਹੈਗੀ ਤੁਹਾਨੂੰ ਜਿੰਨੇ ਵੀ ਮੈਨੂੰ ਫੋਨ ਕਰਦੇ ਸੀ ਮੈਂ ਅੱਜ ਲਿਸ਼ਟ ਦਿੱਤੀ ਹੈ ਪੁਲਿਸ ਨੂੰ ਹਜ਼ਾਰਾਂ ਫੋਨ ਆਏ ਜਿਹੜੀਆਂ ਦੀਆਂ ਭੇਡਾਂ ਤੁਸੀਂ ਇਦਾਂ ਕਿਉਂ ਇਲਜ਼ਾਮ ਲਾਤਾ ਇਲਜ਼ਾਮ ਇਹ ਜੋਦੇ ਹੁੰਦੇ ਆ ਮਤਲਬ ਕਿ ਕ੍ਰਾਇਮ ਕੀਤਾ ਪੂਰੀ ਪਲੈਨਿੰਗ ਦੇ ਨਾਲ ਦੇਖੋ ਜਿਹੜੇ ਹਜੂਰੀ ਨਾਲ ਫਹਾ ਦਿੱਤਾ ਉਹ ਕੁੜੀ ਨੂੰ ਗਲ ਘੁੱਟ ਕੇ ਮਾਰਿਆ ਕਹਿੰਦੇ ਭੁੱਲ ਗਈ ਸੀ ਗੱਡੀ ਦੇ ਵਿੱਚ ਦੁਬਾਰਾ ਲੈਣ ਬਾਅਦ ਤੇ ਆਏ ਵੀ ਐਵੀਡੈਂਸ ਨਾ ਰਹੇ ਜੇ ਸਬੂਤ ਨਾ ਰਹੇ ਜੇ ਪੁਲਿਸ ਦੇ ਕੋਲ ਕਰਤੂਤਾਂ ਦੇਖੋ ਤੁਸੀਂ ਇਹਨਾਂ ਦੀਆਂ ਹਲੇ 5-7 ਬੰਦੇ ਹੋਰ ਹੈਗੇ ਨੇ ਨਾਲ ਇਹ ਪੂਰਾ ਗੈਂਗ ਸੀ ਉਸ ਵਕਤ ਭੱਜਿਆ ਦੇਖੋ ਸ਼ੁਰਮਾ ਇਹ ਹੁੰਦੇ ਸੂਰਮੇ ਤੁਸੀਂ ਗੁਰੂ ਸਾਹਿਬ ਦੀ ਤੁਲਨਾ ਕਰੋਗੇ ਤੁਹਾਡੇ ਨਾਲ ਤੁਸੀਂ ਕਿਹਦੀ ਕਾਪੀ ਕਰਨ ਦੇ ਸੀ ਤੁਸੀਂ ਕੀ ਕਹਿੰਦੇ ਸੀ ਲੋਕਾਂ ਨੂੰ ਅਸੀਂ ਪੰਜਾਬ ਨੂੰ ਸੁਧਾਰਾਂਗੇ ਤੁਹਾਡੇ ਵਰਗੇ ਸੁਧਾਰਾਂਗੇ ਇੱਕ ਕੁੜੀ ਨੂੰ ਮਾਰ ਕੇ ਤੂੰ ਨਾਲ ਦੇ ਬੰਦੇ ਫਸਾਤੇ ਅਛਾ ਹੁਣ ਮੈਂ ਇਹ ਵੀ ਤੁਹਾਨੂੰ ਗੱਲ ਕਹਿਣ ਲੱਗਾ ਜਿਹੜੇ ਬੰਦੇ ਫਸੇ ਨੇ ਨਾ ਜਿਹੜੇ ਪੁਲਿਸ ਨੇ ਅਰੈਸਟ ਕੀਤੇ ਨੇ ਉਹਨਾਂ ਬੰਦਿਆਂ ਨੂੰ ਵੀ ਇੱਕ ਤੀੜ ਅਮਰਤਪਾਲ ਮੈਰੋ ਨੇ ਧੋਖੇ ਵਿੱਚ ਰੱਖਿਆ ਹੋਣਾ ਉਸ ਵਕਤ ਵੀ ਮੈਂ ਭੱਜਾਂ ਬਾਅਦ ਦੇ ਵਿੱਚ ਫੜੇ ਜਾਣਗੇ ਤੇ ਜਿਹੜੀਆਂ ਵੀਡੀਓ ਪਾਉਂਦੇ ਨੇ ਇਹ ਬਾਹਰ ਬੈਠਾ ਪਉਂਦਾ ਹੈ ਅਰਬ ਕੰਟਰੀ ਵਿੱਚ ਇੱਥੇ ਨਹੀਂ ਪਾਈਆਂ ਇਹਨੇ ਮਤਲਬ ਜਦੋਂ ਉਹ ਕੁੜੀ ਮਾਰ ਦਿੱਤੀ ਇਹ ਕੁਝ ਮਿੰਟਾਂ ਦੇ ਵਿੱਚ ਉਥੋਂ ਫਰਾਰ ਹੋ ਗਿਆ 에어ਪੋਰਟ ਚਲਾ ਗਿਆ ਤੇ ਭੱਜ ਗਿਆ ਅਰਬ ਕੰਟਰੀ ਹੁਣ ਦੇਖੋ ਜੀ ਜਿਹੜਾ ਵੀ ਲੁੰਗ ਲਾਣਾ ਮੈਨੂੰ ਗਾਲਾਂ ਕੱਢਦਾ ਸੀ ਆ ਇੱਕ ਮੰਡਾ ਲੁਧਿਆਣੇ ਵਾਲਾ ਕਤੀੜ ਸ਼ਰਮ ਨਹੀਂ ਹਜਾ ਨਹੀਂ ਗੋਲ ਕਚੋਰ ਅਸੀਂ ਤਾਂ ਹੁਣ ਵੀ ਚੱਕਾਂਗੇ ਅਸੀਂ ਲੁੱਟਦੇ ਥੋੜੀਆਂ ਕਿਸੇ ਨੂੰ ਕੁੱਟਦੇ ਥੋੜੀਆਂ ਮਾਰਦੇ ਥੋੜੀਆਂ ਮੈਂ ਗੁਰੂ ਘਰ ਦਾ ਗਰੰਥੀ ਸੀ ਮੈਂ ਚੱਕਦਾ ਹੁਣ ਵੀ ਚੱਕੂ ਤੁਹਾਡੇ ਮੰਗੂ ਭੇਖ ਨਹੀਂ ਮੰਗਦੇ ਸੀ ਅਸੀਂ ਆਪਣੇ ਗੁਰੂ ਦੇ ਆ ਗੁਰੂ ਦੇ ਬਣ ਕੇ ਰਵਾਂਗੇ ਆਪਣੇ ਦੇਸ਼ ਦੇ ਆ ਦੇਸ਼ ਦੇ ਵਫਾਦਾਰ ਬਣ ਕੇ ਰਵਾਂਗੇ ਤੁਹਾਡੇ ਡੰਡਾ ਚੜਿਆ ਹੋਇਆ ਬੋਲਣ ਨੂੰ ਕੁਝ ਹੈ ਨਹੀਂ ਬੂਟਾ ਬੋਲ ਰਿਹਾ ਲਾਹਾ ਲੈ ਲਓ ਮਾੜਾ ਬੂਟਾ ਇਦਾਂ ਨਹੀਂ ਹੋਣਾ ਹੁਣ ਜਿਹੜੀਆਂ ਭੇਡਾਂ ਫੋਨ ਬਾਹਰੋਂ بڑے ਫੋਨ ਆ ਇਤੋਂ ਬੜੀਆਂ ਭੇਡਾਂ ਨੇ ਫੋਨ ਆਈ ਆ ਚੋੜਿਆਂ ਵਾਲੇ ਬੜੇ ਫੋਨ ਕਰਦੇ ਸੀ ਹੁਣ ਭੇਡੋ ਤੁਹਾਡਾ ਆ ਜਿਹੜੀ ਤੁਹਾਨੂੰ ਚਾਰਨ ਵਾਲਾ ਤਾਂ ਭੱਜ ਗਿਆ ਹੁਣ ਗੰਦਗੀ ਕਿੱਥੋਂ ਖਾਣੀ ਹੈ ਖੇਤਾਂ ਚ ਅਗਲੇ ਬੜ ਨਹੀਂ ਦਿੰਦੇ ਤੁਹਾਨੂੰ ਵੀ ਫਸਲਾਂ ਨੁਕਸਾਨ ਹੋ ਜਾਣਗੇ ਹੁਣ ਗੰਦਗੀ ਕਿੱਥੋਂ ਪਾਓਗੇ ਛੱਪੜ ਹੈ ਨਹੀਂ ਪਿੰਡਾਂ ਦੇ ਵਿੱਚ ਉਹ ਬੰਦ ਕਰਦੇ ਹੁਣ ਟੌਲਟਾਂ ਬਣੀਆਂ ਘਰਾਂ ਵਿੱਚ ਅਗਲੇ ਨੂੰ ਕਹਦੇ ਵੀ ਸਾਨੂੰ ਦਰਵਾਜ਼ਾ ਖੋਲਦੇ ਸੀ ਗੰਦਗੀ ਖਾਣੀ ਹੈ ਸਵਾਦ ਆਇਆ ਇਹ ਹੀ ਰੋ ਹੁੰਦੇ ਆ ਆਏ ਕੋਈ ਜਿਹੜਾ ਬਾਰਡਰ ਕਿਨਰ ਤੋੜਨ ਵਾਲਾ ਸੀ ਅਧਨੇ ਕੀ ਨਵਦੀਪ ਦਾ ਉਹਦਾ ਨਾਮ ਹੈ ਉਹ ਵੀ ਕਹਿੰਦੇ ਭੱਜ ਜਾ ਖੇਤਰ ਉਹਦੇ ਵੀ ਪਹਿਣਗੇ ਹਜੇ ਆ ਕਰਤੂਤ ਹੈ ਇਹਨਾਂ ਦੀ ਆ ਵੀਡੀਓ ਸੁਣ ਕੇ ਨਾ ਜਲੂਣੇ ਲੜਨਗੇ ਦਵਾਈ ਲੈ ਲਓ ਪਹਿਲਾਂ ਮੈਂ ਜਿਹੜੀ ਗੱਲ ਅੱਜ ਤੱਕ ਕਹੀ ਹੈ ਨਾ ਹੱਕ ਠੋਕ ਕੇ ਕਹੀ ਆ ਆ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕੌਮ ਨੂੰ ਬਦਨਾਮ ਕਰਨ ਵਾਸਤੇ ਤੁਰੇ ਨੇ ਨਾ ਜੜਾ ਪੱਟ ਕੇ ਛੱਡੂ ਜੇ ਇਹਨਾਂ ਗੱਲਾਂ ਦਾ ਜਵਾਬ ਹੈ ਤਾਂ ਦੇ ਦਿਓ ਇਹ ਸੂਰਮੇ ਹੁੰਦੇ ਨੇ ਸਟੇਟਮੈਂਟਾਂ ਦੇਈ ਜਾਂਦਾ ਕਿੱਥੇ ਬਹਿ ਕੇ ਬਾਹਰ ਬਹਿ ਕੇ ਫਿਰ ਮੰਨਿਆ ਨਹੀਂ ਵੀ ਮੈਂ ਨਾਲ ਸੀ ਕਹਿੰਦਾ ਮੇਰੇ ਸਿੰਘਾਂ ਨੇ ਕੰਮ ਕਰਤਾ ਜੀ ਕੋਈ ਗੱਲ ਨਹੀਂ ਉਹ ਉਹ ਜ਼ਿੰਮੇਵਾਰੀ ਲੈਣਾ ਮੈਂ ਹੋਰ ਵੀ ਗੱਡੀ ਚਾੜਾਂਗੇ ਕਿੱਥੇ ਬੈਠਾ ਗੱਡੀ ਚਾੜੇਗਾ ਬਾਹਰ ਬੈਠਾ ਗੱਡੀ ਚਾੜੇਗਾ ਬੰਦੇ ਦੇ ਪੁੱਤ ਬਣਾ ਕੇ ਛੱਡੂ ਹਾਲੇ ਤਾਂ ਕੁਝ ਨਹੀਂ ਹੋਇਆ ਹਾਲੇ ਕੀ ਹੋਣਾ ਹਾਲੇ ਤਾਂ ਪੰਜਾਬ ਪੁਲਿਸ ਨੇ ਸਿਕੰਜਾ ਕੱਸਣਾ ਪੁੱਤ ਲੈ ਕੇ ਆਉਣਗੇ ਜਿੱਥੇ ਮਰਜੀ ਜਾ ਤੁਸੀਂ ਹੋਰ ਗੱਲਾਂ ਨੇ ਗੱਲਾਂ ਛੱਡੋ ਜਰ ਸਿੰਘ ਹਜੇ ਕੰਮ ਕਰਦੇ ਹੁੰਦੇ ਆ ਤੁਸੀਂ ਪੰਜਾਬ ਨੂੰ ਸੁਧਾਰੋਗੇ ਲੱਤਾਂ ਪਾਰ ਚੱਲਦੀਆਂ ਸੀ ਮੈਨੂੰ ਪਤਾ ਸੀ ਮੈਂ ਕਿ ਕਤੇੜ ਹੈ ਕਤੇੜਾਂ ਵਾਲੇ ਕੰਮ ਕਰੂ ਕਰ ਤਾਂ ਕੰਮ ਹੁਣ ਜਿਹੜੀਆਂ ਭੇਡਾਂ ਵਿਆਹ ਵਿਆਹ ਕਰਦੀਆਂ ਸੀ ਬੁੱਟਾ ਸਿੰਘ ਗੋਲਖਚੋਰ ਹੈ ਬੁੱਟਾ ਸਿੰਘ ਗਦਾਰ ਹੈ ਹੁਣ ਲੱਗ ਗਿਆ ਪਤਾ ਨੀਂਦ ਆਜੂ ਹੁਣ ਮੈਨੂੰ ਕਰ ਲਿਓ ਫੋਨ ਦੁਬਾਰਾ ਫੇਰ ਚੰਗੀ ਤਰ੍ਹਾਂ ਫੋਨ ਕਰਿਓ ਜਿੱਥੇ ਬਹਿਣਗੇ ਪਰ ਆਪਣੇ ਪਰਿਵਾਰ ਵਿੱਚ ਬਹਿ ਜਾ ਕਰੋ ਉਹ ਵੀ ਸੁਣਨਿਆ ਕਰਨ ਬਿਗੂਟਾ ਸਿੰਘ ਬੋਲਦਾ ਕੀ ਹੈ ਸ਼ਰਮ ਹੀ ਨਹੀਂ ਆਈ ਮੈਂ ਤਾਂ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ ਉਹਨੂੰ ਪਹਿਲਾਂ ਬਹੁਤ ਵਾਰੀ ਸਮਝਾ ਚੁੱਕਾ ਵੀ ਭਰਾਵੋ ਇਹ ਕੰਮ ਨਾ ਕਰੋ ਨਾ ਕਰੋ ਪਰ ਬੰਦੇ ਮਾਰਨਾ ਇੱਕ ਔਰਤ ਨੂੰ ਮਾਰਨਾ ਕਿੱਦਾਂ ਲਈ ਬਹਾਦਰੀ ਹੈ ਭੱਜ ਗਿਆ ਜਰਨਲ ਤੁਹਾਡਾ ਭਾਈ ਕਿੱਥੇ ਆ ਹੁਣ ਲਿਆਓ ਦੱਬ ਕੇ ਲਿਆਓ ਹੁਣ ਕਹੋ ਵੀ ਪੰਜਾਬ ਆਜੇ ਮੈਨੂੰ ਕਹੋ ਮੈਂ ਲਿਆਉਣਾ ਮੈਂ ਟੇਟ ਲਾ ਕੇ ਬੰਦ ਜੂ ਦਵਾਈ ਬੈਠਾ ਜੁਆਈ ਬੈਠਾ ਕਿੱਥੇ ਬੈਠਾ ਮੈਂ ਲੈ ਉਹਨਾਂ ਜਾ ਕੇ ਜ਼ਿੰਮੇਵਾਰੀ ਲੈ ਲੈਣੇ ਵੀ ਆ ਜਾ ਅਮਰਤਪਾਲ ਵਾਂਗੂ ਐ ਨੀਮ ਹੋ ਕੇ ਮੰਨ ਲੈ ਗਲਤੀ ਵੀ ਮੇਰੇ ਕੋਲ ਹੋ ਗਈ ਇੱਕ ਔਰਤ ਮਾਰੀ ਗਈ ਵੀ ਅਸੀਂ ਹਰਾਮਖੋਰ ਆ ਅਸੀਂ ਗੁੰਡੇ ਆ ਭੇਡਾਂ ਨੂੰ ਬੇਨਤੀ ਆ ਆ ਜਰਨੈਲ ਹੁੰਦੇ ਸ਼ਰਮ ਕਰੋ ਮਾੜੀ ਮੋਟੀ ਆ ਵੀਡੀਓ ਚਲਾਉਣ ਲੱਗੇ ਆ ਸੁਣ ਲਿਓ ਹੁਣ ਤੇ ਕਈਆਂ ਨੂੰ ਦौरा-ਦੂਰਾ ਪੈ ਸਕਦਾ ਪਾਣੀ ਰੱਖ ਲਿਓ ਚਲੂਣੇ ਲੜਨਗੇ ਮਿਰਚਾਂ ਲੜਨਗੀਆਂ ਸਾਬਣ ਤਿਲ ਰੱਖ ਲਿਓ ਕੋਲੇ ਇਹ ਸੱਚ ਬੋਲਿਆ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ